ਪੇਪਰਾਂ ਦੇ ਦਿਨ ਚੱਲ ਰਹੇ ਨੇ। ਅਚਾਨਕ ਪੇਪਰਾਂ ਦੇ ਦਿਨਾਂ 'ਚ ਸਾਰੇ ਜਵਾਕ ਜੇ ਧਾਰਮਿਕ ਬਣ ਜਾਂਦੇ ਨੇ, ਕਿਸੇ ਵੀ ਮੰਦਰ, ਗੁਰਦੁਆਰੇ, ਮਸੀਤ ਮੂਹਰ ਦੀ ਲੰਘਣ, ਹੱਥ ਜੋੜਨਗੇ, ਬਾਬਾ ਜੀ ਪਾਸ ਕਰਾ ਦਿਓ, ਹੇ ਭਗਵਾਨ ਪਾਸ ਕਰਾ ਦਿਓ। ਵੀ ਪਤੰਦਰੋ, ਸਾਰਾ ਸਾਲ ਤੁਸੀਂ ਗੋਲੀਆਂ ਖੇਡੀ ਗਏ ਹੋ, ਬੈਟ ਬਾਲ ਖੇਡੀ ਗਏ ਹੋ, ਪਤੰਗ ਚੜ੍ਹਾਈ ਗਏ ਹੋ, ਕੋਠਿਆਂ ਤੇ ਤੁਰੇ ਫਿਰੇ ਹੋ। ਹੁਣ ਤੁਸੀਂ ਆ ਕੇ ਭਗਵਾਨ ਮੂਹਰੇ ਭਗਵਾਨ ਪਾਸ ਕਰਾ ਦੇ। ਹੁਣ ਭਗਵਾਨ ਕਿਵੇਂ ਪਾਸ ਕਰਾ ਦੇ? ਤੁਹਾਡੀ ਆਪਦੀ ਮਿਹਨਤ ਆ। ਪਰ ਨਾ, ਜੇ ਕਿਤੇ ਭੁੱਲ ਭੁਲੇਖੇ ਫੁੱਲਾਂ ਵਾਲੀ ਦੁਕਾਨ ਮੂਹਰ ਦੀ ਵੀ ਲੰਘ ਜਾਣ ਨਾ, ਤਾਂ ਇਹਨਾਂ ਨੂੰ ਐਂ ਭੁਲੇਖਾ ਪੈ ਜਾਂਦਾ ਵੀ ਇੱਥੇ ਫੁੱਲ ਜੇ ਟੰਗੇ ਆ, ਇੱਥੇ ਮੰਦਰ ਹੋਊਗਾ। ਫੁੱਲਾਂ ਵਾਲੀ ਦੁਕਾਨ ਮੂਹਰੇ ਮੱਥਾ ਟੇਕੀ ਜਾਣਗੇ, ਹੇ ਭਗਵਾਨ ਮੈਨੂੰ ਪਾਸ ਕਰਾ ਦੀਂ, ਮੇਰੇ ਪੇਪਰ ਚੱਲਦੇ ਆ। ਆਹ ਸਾਡੇ ਵਾਲਾ ਜਵਾਕ ਜਿਹਾ, ਇਹ ਵੀ ਧਾਰਮਿਕ ਹੋਇਆ ਪਿਆ ਆ। ਪਰਸੋਂ ਮੈਂ ਇਹਨੂੰ ਜਦੋਂ ਸਕੂਲ ਛੱਡਣ ਗਿਆ, ਮੰਦਰ ਮੂਹਰੇ ਜਾਣ ਸਾਰ ਹੀ ਕਹਿੰਦਾ, ਹੇ ਭਗਵਾਨ ਮੈਨੂੰ ਪਾਸ ਕਰਾ ਦੇ, ਅੱਜ ਮੇਰਾ ਮੈਥ ਦਾ ਪੇਪਰ ਆ, ਜੇ ਮੈਂ ਪਾਸ ਹੋ ਗਿਆ 101 ਦੀ ਬਰਫੀ ਤੈਨੂੰ ਮੈਂ ਚੜ੍ਹਾ ਕੇ ਜਾਊਂਗਾ। ਮੈਂ ਇਹਨੂੰ ਆਖਿਆ, ਮੈਂ ਕਿਹਾ ਪਤੰਦਰਾ ਤੂੰ ਬਦਾਣਾ ਚੜ੍ਹਾਉਣ ਬਾਰੇ ਸੋਚ, ਬਰਫੀ ਤਾਂ ਭਾਰੀ ਪੀਸ ਹੁੰਦੇ ਨੇ, ਘੱਟ ਜਵਾਕਾਂ ਚ ਆਊ, ਬਦਾਣਾ ਜ਼ਿਆਦਾ ਜਵਾਕਾਂ ਚ ਆਜੂ। ਕਹਿੰਦਾ ਨਹੀਂ ਪਾਪਾ, ਮੈਨੂੰ ਤਾਂ ਨਾ ਬਰਫੀ ਪਸੰਦ ਆ, ਮੈਂ ਤਾਂ ਬਰਫੀ ਚੜ੍ਹਾਊਂਗਾ। ਪਤੰਦਰ ਉਹ ਚੀਜ਼ ਚੜ੍ਹਾਊ ਜਿਹੜੀ ਉਹਨੂੰ ਆਪ ਨੂੰ ਪਸੰਦ ਹੈ। ਤੇ ਕੱਲ੍ਹ ਜਦੋਂ ਮੈਂ ਉਹਨੂੰ ਸਕੂਲ ਛੱਡਣ ਗਿਆ, ਰਸਤੇ 'ਚ ਭਾਈ ਮੰਦਰ ਮੂਹਰੇ ਜਾ ਕੇ ਕਹਿੰਦਾ, ਹੇ ਭਗਵਾਨ ਮੈਨੂੰ ਪਾਸ ਕਰਾ ਦੀਂ, ਮੈਂ 5 ਰੁਪਏ ਦੇ ਪਤਾਸੇ ਸੁੱਖਦਾ। ਮੈਂ ਕਿਹਾ ਕੀ ਗੱਲ ਹੋ ਗਈ? ਉਹ ਪਰਸੋਂ ਤਾਂ ਤੂੰ 101 ਦੀ ਬਰਫੀ ਸੁੱਖਦਾ ਸੀ, ਅੱਜ ਤੂੰ ਪੰਜਾਂ ਦੇ ਪਤਾਸੇ ਤੇ ਆ ਗਿਆ। ਕਹਿੰਦਾ ਪਾਪਾ ਗੱਲ ਐਂ ਵੀ ਪਰਸੋਂ ਤਾਂ ਮੇਰਾ ਮੈਥ ਦਾ ਪੇਪਰ ਸੀ, ਬਾਹਲਾ ਔਖਾ ਸੀ, ਭਗਵਾਨ ਦੀ ਲੋੜ ਸੀ। ਅੱਜ ਮੈਨੂੰ ਪੰਜਾਬੀ ਦਾ ਪੇਪਰ ਆ, ਆਉਂਦਾ ਹੈਗਾ। ਮੈਂ ਕਿਹਾ ਚੱਲ ਵੀ ਸੁੱਖ ਲੈਂਦੇ, ਇੱਕ ਅੱਧਾ ਨੰਬਰ ਜੇ ਘਟਦਾ ਭਗਵਾਨ ਪਾਸ ਕਰਾ ਦੇਣਗੇ, ਪੰਜਾਂ ਦੇ ਪਤਾਸੇ ਨਾਲ ਹੀ ਸਰਜੂ।